ਵਿਦਿਆਰਥੀਆਂ ਨੇ ਖੁਦ ਮੰਨਿਆ ਕਿ ਅਸੀਂ ਰਾਜਸਥਾਨ ਤੋਂ ਆ, ਐਡਮਿਸ਼ਨ ਅਸੀਂ ਇੱਥੇ ਕਰਵਾਈ ਹੋਈ ਹੈ, ਡੰਮੀ ਐਡਮਿਸ਼ਨ ਹੈ, ਸਿਰਫ ਐਗਜ਼ਾਮ ਦੇਣ ਲਈ ਇੱਥੇ ਆਉਂਦੇ ਆ। ਇੱਥੋਂ ਤੱਕ ਕਿ ਐਗਜ਼ਾਮ ਦੀ ਵੀ ਉਹਨਾਂ ਨੇ ਗੱਲ ਕੀਤੀ ਹੈ ਕਿ ਅੰਡਰਸਟੈਂਡਿੰਗ ਪੂਰੀ ਹੁੰਦੀ ਹੈ, ਭਾਈ ਇੰਨੇ ਪੈਸੇ ਦਿਓ, ਐਗਜ਼ਾਮ ਵੀ ਤੁਹਾਡੇ ਹੋ ਜਾਂਦੇ ਨੇ।
ਜਿੱਥੇ ਭਗਵੰਤ ਮਾਨ ਖੁਦ ਰਹਿ ਰਿਹਾ ਹੈ, ਉਸ ਏਰੀਏ 'ਚ ਉੱਥੋਂ ਤੀਹ ਕਿਲੋਮੀਟਰ ਤੇ ਲਹਿਰਾ ਗਾਗਾ, ਬਿਲਕੁਲ ਸੁਨਾਮ ਤੇ ਲਹਿਰਾ ਗਾਗਾ, ਤੇ ਲਹਿਰਾ ਗਾਗਾ ਦੇ ਵਿੱਚ ਇਹ ਚੱਲ ਰਿਹਾ।
ਹੂੰ ਹੂੰ ਜੀ ਹਾਂ ਹੂੰ
ਇਹ ਨਹੀਂ ਹੋ ਸਕਦਾ ਵੀ ਇਹਨਾਂ ਨੂੰ ਪਤਾ ਹੀ ਨਾ ਹੋਵੇ।
ਹੂੰ
ਇਹਨਾਂ ਦੀ ਡਿਊਟੀ ਬਣਦੀ ਸੀ ਕਿ ਪਤਾ ਕਰਦੇ, ਇਹਦੇ ਉੱਤੇ ਕੋਈ ਆਪਣੀ ਕਾਨੂੰਨੀ ਕਾਰਵਾਈ ਕਰਦੇ।
ਹੂੰ
ਪਰ ਮੈਨੂੰ ਐ ਲੱਗਦਾ ਮੋਹਾਲੀ 'ਚ ਵੀ ਕੋਈ ਰੈਕਟ ਸੁਣਿਆ ਚੱਲਦੇ ਨੇ, ਹਰ ਪਾਸੇ ਰੈਕਟਾਂ ਦਾ ਰਾਜ ਚੱਲ ਰਿਹਾ ਅੱਜ ਕੱਲ।
ਹੂੰ ਬਿਲਕੁਲ।
ਜਿਹੜਾ ਮਾੜਾ ਮੋਟਾ ਸੰਸਥਾਗਤ ਢਾਂਚਾ ਸੀ, ਔਰ ਜੇ ਕੋਈ ਕੋਸ਼ਿਸ਼ ਕਰਦਾ ਹੈ ਕਿ ਮੈਂ ਕਾਨੂੰਨ ਨਾਲ ਕੰਮ ਕਰਨਾ ਹੈ, ਉਹਨੂੰ ਕਹਿੰਦੇ ਤੂੰ ਬੰਦਾ ਆਇਆ ਵੱਡਾ।
ਜੀ ਜੀ ਹਾਂ ਜੀ ਹੂੰ
ਇਹ ਜਿਹੜਾ ਏਰੀਆ ਹੈ, ਇਹ ਏਰੀਆ ਇਸ ਗੱਲ ਦੇ ਉੱਤੇ ਤੁਹਾਡੀ ਗੱਲ ਨਾਲ ਮੈਂ ਮੁਤਫਿਕ ਹਾਂ, ਤੁਹਾਡੀ ਗੱਲ ਨੂੰ ਵੱਡੀ ਕਰ ਰਿਹਾ ਕਿ ਇਹਨਾਂ ਨੇ ਇੱਕ ਤਹਿਸੀਲਦਾਰਾਂ ਦੀ ਭਰਤੀ ਹੋਈ, ਤਹਿਸੀਲਦਾਰਾਂ ਦੀ ਭਰਤੀ ਵਿੱਚ ਇਸੇ ਏਰੀਏ ਦੇ ਬੱਚੇ ਆਏ ਸਾਰੇ ਦੇ ਸਾਰੇ, ਉਹ ਰਿਜ਼ਲਟ ਕੈਂਸਲ ਕੁੰਸਲ ਹੋਇਆ ਜੋ ਵੀ ਹੋਇਆ।
ਹੂੰ ਹਾਂ ਹਾਂਜੀ ਹਾਂ, ਆਪਾਂ ਆਪਾਂ ਉਦੋਂ ਵੀ ਖੁਲਾਸਾ ਕੀਤਾ ਸੀ ਡਾਕਟਰ ਸਾਹਿਬ, ਯਾਦ ਆ ਗਿਆ ਮੈਨੂੰ।
ਤੇ ਇਸੇ ਤਰ੍ਹਾਂ ਹੀ ਜੇਈ ਦੀ ਭਰਤੀ ਹੋਈ, ਇਸੇ ਤਰ੍ਹਾਂ ਹੀ ਪਬਲਿਕ ਐਨਾਲਿਸਟ ਦੀ ਭਰਤੀ ਹੋਈ।
ਹੂੰ ਹੂੰ
ਸੋ ਜਿਹੜੀ ਭਰਤੀ ਤੁਸੀਂ ਦੇਖੋਗੇ ਉਹ ਇਸੇ ਏਰੀਏ 'ਚ ਹੋ ਰਹੀ ਹੈ।
ਜੀ ਹੂੰ
ਇਸ ਏਰੀਏ 'ਚ ਕੋਈ ਨਾ ਕੋਈ ਵੱਡਾ ਰੈਕਟ ਚੱਲ ਰਿਹਾ ਪਿਛਲੇ ਦੋ ਤਿੰਨ ਸਾਲ ਤੋਂ, ਚਾਰ ਸਾਲ ਤੋਂ।
ਜੀ ਜੀ
ਇਹ ਰੈਕਟ ਨੂੰ ਸਰਕਾਰ ਕਿਤੇ ਨਾ ਕਿਤੇ ਇਸ ਗੱਲ ਦੇ ਬਾਵਜੂਦ ਕਿ ਇਹਨਾਂ ਨੂੰ ਪਤਾ ਕਿ ਰੈਕਟ ਚੱਲ ਰਿਹਾ ਹੈ, ਇਹਨਾਂ ਨੂੰ ਪਤਾ ਕਿ ਸਭ ਕੁਝ ਹੋ ਰਿਹਾ ਹੈ, ਪਰ ਮੈਨੂੰ ਨਹੀਂ ਪਤਾ ਵੀ ਅੱਖਾਂ ਕਿਉਂ ਮੀਚਦੇ ਨੇ।
ਹੂੰ ਹੂੰ ਹੂੰ।